ਇਸ ਕਰਕੇ ਬਾਕੀ ਰਹੀ ਤਿੰਨ ਇੱਕ, ਤੇਰਾਂ ਤੋਂ ਤਿੰਨ ਆਈਆਂ ਨੇ, ਇਹ ਵੀ ਆਪਣੇ ਵੱਡੀ ਉਪਲਬਧੀ ਹੈਗੀ ਹੈ। ਔਰ ਕਾਂਗਰਸ ਪਹਿਲੇ ਅੱਠ ਸੀਟਾਂ ਸੀ, ਅੱਜ ਸੱਤ ਸੀਟਾਂ ਨੇ। ਆਪਣਾ ਤੇ ਝਾਤੀ ਮਾਰ ਲਓ ਮੰਜੇ ਥੱਲੇ, ਤੇ ਹੁਣ ਸੱਤ ਨੇ। They are loser, we are gainer as a member of parliament. ਤੇ ਇਸ ਕਰਕੇ ਉਹਨਾਂ ਨੂੰ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ ਕਿ ਅਸੀਂ ਕੀ ਗੱਲ ਕਰ ਰਹੇ ਹਾਂ। ਔਰ ਹੁਣ ਜਿਹੜੇ ਲੋਕਾਂ ਨੇ ਵੋਟ ਪਾਣਾ, ਉਹਨਾਂ ਨੂੰ ਪਤਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਅਗਰ ਉਹਦਾ ਉਮੀਦਵਾਰ ਜਿੱਤੇਗਾ ਤੇ ਸਾਡੇ ਕੰਮ ਆ ਸਕੇਗਾ। ਕਰ ਲਓ, ਕਾਮਨ ਕਰ ਲਓ।
ਰੋਲ ਭਾਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਾਡੇ ਨਾਲ Mohinder Bhagat ਜੀ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਪੰਜਾਬ aaj tak ਚੈਨਲ ਨਿਊਜ਼ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਅ, ਗੱਲ ਕੀਤੀ ਜਾਵੇ ਜਿਮਨੀ ਚੋਣਾਂ ਨੂੰ ਕੁਛ ਹੀ ਦਿਨ ਰਹਿ ਗਏ ਨੇ ਤੇ ਕਿਵੇਂ ਦੀ ਤਿਆਰੀਆਂ ਨੇ, ਕਿਉਂਕਿ ਅੱਜ ਸੀਐਮ ਭਗਵੰਤ ਮਾਨ ਵੀ ਹੁਸ਼ਿਆਰਪੁਰ ਆਏ ਸੀ ਤੇ ਹੁਣ ਧਾਲੀਵਾਲ ਸਾਹਿਬ ਵੀ ਇੱਥੇ ਆ ਰਹੇ ਨੇ, ਤੇ ਕਿਵੇਂ ਦੇਖ ਰਹੇ ਹੋ ਕਿ ਇਸ ਵਾਰ ਆਮ ਆਦਮੀ ਪਾਰਟੀ ਦੀ ਕਿਵੇਂ ਦੀ ਮਜ਼ਬੂਤ ਸਥਿਤੀ ਰਹੇਗੀ?
ਆਮ ਆਦਮੀ ਪਾਰਟੀ ਜੋ ਲਗਾਤਾਰ ਪਿਛਲੇ ਦੋ ਢਾਈ ਸਾਲ ਤੋਂ ਪੰਜਾਬ ਦੀ ਸੇਵਾ ਕਰ ਰਹੀ ਹੈ। ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਆਈ, ਬਹੁਤ ਭਾਰੀ ਬਹੁਮਤ ਨਾਲ ਆਈ, ਅਸੀਂ ਸਾਰੇ ਜਾਣਦੇ ਹਾਂ। ਸੋ ਉਹਨਾਂ ਨੇ ਆਉਣ ਦੇ ਉੱਪਰ ਜੋ ਪਹਿਲਾਂ ਗਰੰਟੀਆਂ ਕੀਤੀਆਂ, ਈਵਨ ਜਿਹੜੇ ਉਹਨਾਂ ਨੇ ਗਰੰਟੀ ਵਾਅਦੇ ਨਹੀਂ ਕੀਤੇ, ਉਹ ਵੀ ਉਹਨਾਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ। ਜਿਵੇਂ ਐਸਐਸਐਫ, ਸੜਕ ਸੁਰੱਖਿਆ ਫੋਰਸ, ਉਹਨਾਂ ਨੇ ਨਹੀਂ ਸੀ ਕਿਹਾ, ਪਰ ਇੱਕ ਬਹੁਤ ਵੱਡੀ ਸਕੀਮ ਲਾਂਚ ਕਰਕੇ ਉਹਨਾਂ ਨੇ, ਪਹਿਲੇ ਆਮ ਤੌਰ ਦੇ ਉੱਪਰ ਸੜਕ ਉੱਪਰ ਕੋਈ ਐਕਸੀਡੈਂਟ ਹੁੰਦਾ ਸੀ ਤਾਂ ਉਹਨੂੰ ਕੋਈ ਹੱਥ ਨਹੀਂ ਸੀ ਲਗਾਉਂਦਾ, ਪਰ ਹੁਣ ਪੰਜਾਬ ਸਰਕਾਰ ਦੀ ਜੋ ਐਸਐਸ ਫੋਰਸ ਹੈ, ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਉਠਾ ਕੇ ਫਸਟ ਏਡ ਦੇ ਕੇ ਨਾਲ ਦੇ ਨਜ਼ਦੀਕ ਦੇ ਹਸਪਤਾਲ ਲੈ ਕੇ ਜਾਂਦੇ ਹਨ, ਉੱਥੇ ਉਹਨਾਂ ਦਾ ਫ੍ਰੀ ਇਲਾਜ ਹੁੰਦਾ ਹੈ। ਇਹ ਬੜੀ ਵੱਡੀ ਆਪਣੇ ਆਪ 'ਚ ਉਪਲਬਧੀ ਹੈ। ਇਹਦੇ ਇਲਾਵਾ ਤੁਸੀਂ ਸਾਰੇ ਜਾਣਦੇ ਹੋ, ਹੋਰ ਬਹੁਤ ਸਾਰੀਆਂ ਉਪਲਬਧੀਆਂ, ਮੁਹੱਲਾ ਕਲੀਨਿਕ, ਬੱਸ ਫ੍ਰੀ ਸਰਵਿਸ, ਉਹਦੇ ਨਾਲ ਐਜੂਕੇਸ਼ਨ ਦਾ ਸਟੈਂਡਰਡ ਮਿਆਰ ਉੱਚਾ ਕੀਤਾ ਹੈ, ਬਿਜਲੀ ਫ੍ਰੀ ਕੀਤੀ ਹੈ। ਸੋ ਬਹੁਤ ਸਾਰੀਆਂ ਸਹੂਲਤਾਂ ਉਹਨਾਂ ਨੇ ਦਿੱਤੀਆਂ ਤੇ ਅੜਤਾਲੀ ਹਜ਼ਾਰ ਬੱਚਿਆਂ ਨੂੰ ਨੌਕਰੀ ਦਿੱਤੀ। ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਜਨਤਾ ਲਈ ਬੜੀ ਵੱਡੀ ਸਹੂਲਤ ਹੈ।
ਅ, ਸ਼ੀਤਲ ਅੰਗੁਰਾਲ ਕਹਿ ਰਹੇ ਕਿ ਅਗਰ ਸਰਕਾਰ ਨੇ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਤਾਂ ਜਲੰਧਰ ਵੈਸਟ ਹਲਕੇ 'ਚ ਇੱਕ ਵੀ ਇਸ ਤਰ੍ਹਾਂ ਦੀ ਨੌਕਰੀ ਜਿਸ ਨੂੰ ਦਿੱਤੀ ਹੈ, ਉਹ ਲੈ ਕੇ ਆਉਣ ਸਾਹਮਣੇ।
ਕਦੇ ਵੀ ਕਿਸੇ ਆਦਮੀ ਨੂੰ ਆਪਣਾ ਪਰਸਨਲ ਨਹੀਂ ਦੇਣਾ ਚਾਹੀਦਾ, ਮੈਨੂੰ ਕੀ ਮਿਲਿਆ, ਮੁਝੇ ਕਿਆ ਮਿਲਾ, ਐਸੀ ਸੋਚ ਜਿਹੜੀ ਹੈਗੀ ਹੈ ਉਹ ਠੀਕ ਨਹੀਂ ਹੁੰਦੀ। ਦੇਖੀਦਾ ਹੈ ਕਿ ਕਿਆ ਪੰਜਾਬ ਵਿੱਚ ਉਹ ਵੀ ਸਾਡੇ ਬੱਚੇ ਨੇ, ਸਾਡੇ ਅਗਰ ਪਹਿਲਾਂ ਉਹਨਾਂ ਨੂੰ ਮਿਲੀਆਂ ਤੇ ਨੈਕਸਟ ਟਾਈਮ ਸਾਡੇ ਬੱਚਿਆਂ ਨੂੰ ਮਿਲ ਜਾਣਗੀਆਂ। We have to wait. ਕੋਈ ਵੀ ਕੰਮ ਹੁੰਦਾ ਆਸਤਾ ਆਸਤਾ ਹੁੰਦਾ ਹੈਗਾ, ਕਿਉਂਕਿ ਅਗਰ ਵਿਰੋਧੀਆਂ ਨੇ ਵਿਰੋਧ ਕਰਨਾ ਹੈਗਾ ਤਾਂ ਉਹਦਾ ਕੋਈ ਮਤਲਬ ਨਹੀਂ। ਔਰ ਅੱਜ ਕੱਲ੍ਹ ਜਨਤਾ ਬਹੁਤ ਸੂਝਵਾਨ ਹੈਗੀ ਏ, ਉਹ ਸਭ ਸਮਝਦੀ ਏ ਕਿ ਇਹ ਬੰਦਾ ਕੀ ਗੱਲ ਕਰ ਰਿਹਾ ਹੈ, ਇਹਦੇ ਪਿੱਛੇ ਲੌਜਿਕ ਕੀ ਹੈਗਾ, ਇਹ ਗੱਲ ਠੀਕ ਕਰ ਰਿਹਾ ਹੈ, ਗਲਤ ਕਰ ਰਿਹਾ ਹੈ। ਹਰ ਜਨਤਾ ਇਸ ਟਾਈਮ ਪੰਜਾਬ ਦੀ ਸਮਝਦਾਰ ਹੈ, ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜਿਵੇਂ ਅਸੀਂ ਅੱਜ ਲਾਂਚ ਕਰਨ ਜਾ ਰਹੇ ਹਾਂ, ਆਪ ਦੀ ਸਰਕਾਰ, ਆਪ ਦਾ ਐਮਐਲਏ। ਇੱਕ ਬੜੀ ਵੱਡੀ ਸੱਚਾਈ ਹੈ ਕਿ ਜਿਹੜੀ ਸਰਕਾਰ ਹੋਏਗੀ ਉਹੀ ਲੋਕਾਂ ਦੇ ਕੰਮ ਕਰੇਗੀ। ਇਸ ਕਰਕੇ ਲੋਕਾਂ ਨੇ ਮਨ ਵੀ ਬਣਾ ਲਿਆ ਹੈ। ਤੁਸੀਂ ਦੇਖਿਆ ਹੋਣਾ ਕਿ ਅੱਜ ਚਾਰੋਂ ਪਾਸੇ ਕੋਈ ਚਰਚਾ ਹੈ ਕਿ ਜੋ ਜਲੰਧਰ ਵੈਸਟ ਹੈ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਭਾਰੀ ਬਹੁਮਤ ਨਾਲ ਜਿੱਤਣ ਜਾ ਰਿਹਾ ਹੈ।
ਸਭ ਪਾਸੇ ਇਹ ਚਰਚਾ ਹੋ ਰਹੀ ਹੈ।
ਜੇ ਗੱਲ ਕੀਤੀ ਜਾਵੇ, ਜਿਹੜੇ ਕਾਂਗਰਸ ਤੋਂ ਉਮੀਦਵਾਰ ਨੇ ਸੁਰਿੰਦਰ ਕੌਰ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਸੀਗੀ। ਉਹਨਾਂ ਨੇ ਕਿਹਾ ਹੈ ਕਿ ਕਿਉਂਕਿ ਪਾਰਟੀ ਦੇ ਜਿਹੜੇ ਬਾਰ-ਬਾਰ ਚਿਹਰੇ ਬਦਲਦੇ ਨੇ, ਕਿ ਲੋਕ ਦਲ ਬਦਲੂਆਂ ਨੂੰ ਵੋਟ ਨਹੀਂ ਕਰਨਗੇ ਔਰ ਇਹਨਾਂ ਨੂੰ ਵੈਸਟ ਹਲਕੇ ਦੇ ਕੰਮਕਾਰ ਦਾ ਨਹੀਂ ਪਤਾ।
ਦੇਖੋ, ਡੈਮੋਕ੍ਰੇਸੀ ਹੈਗੀ, ਲੋਕਤੰਤਰ ਹੈਗਾ। ਲੋਕਤੰਤਰ ਨੇ, ਸੰਵਿਧਾਨ ਨੇ ਹਰ ਇੱਕ ਨੂੰ ਇੱਕ ਰਾਏ ਦਿੱਤਾ ਹੈ ਕਿ ਉਹ ਆਪਣਾ ਫੈਸਲਾ ਆਪ ਕਰ ਸਕਦਾ ਹੈ। ਅਸੀਂ ਕਿਸੇ ਦੇ ਫੈਸਲੇ ਨੂੰ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਸ ਕਰਕੇ ਜੋ ਉਹਦਾ ਫੈਸਲਾ ਆਦਮੀ ਕਰਦਾ ਹੈ, ਉਹਦੇ ਮੁਤਾਬਕ ਉਹ ਫੇਸ ਕਰਦਾ ਹੈਗਾ। ਇਸ ਕਰਕੇ ਜੋ ਹੈ ਮੈਂ ਚਾਹਾਂਗਾ ਕਿ ਸਾਨੂੰ ਜਿਹੜਾ ਹੈਗਾ ਇੱਦਾਂ ਦੀਆਂ ਗੱਲਾਂ ਨਾ ਕਰਦੇ ਹੋਏ ਜਿਸ ਜਗ੍ਹਾ ਤੁਸੀਂ ਹੋ ਉਹਦੇ ਬਾਰੇ ਖਿਆਲ ਕਰੋ। ਅਗਰ ਮੈਂ ਅੱਜ ਐਮ ਐਲ ਏ ਦਾ ਇਲੈਕਸ਼ਨ ਲੜ ਰਿਹਾ ਆਮ ਆਦਮੀ ਪਾਰਟੀ ਵੱਲੋਂ, ਤੇ ਮੈਂ ਕੁਝ ਸੋਚ ਸਮਝ ਕੇ ਆਮ ਆਦਮੀ ਪਾਰਟੀ 'ਚ ਆਇਆ ਸੀ। ਮੈਂ ਮਹਿਸੂਸ ਕੀਤਾ ਕਿ ਪੰਜਾਬ ਦੀਆਂ ਬਾਨਵੇਂ ਸੀਟਾਂ ਜੋ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਫਤਵਾ ਦਿੱਤਾ ਹੈ, ਸੋ ਸਾਰਾ ਪੰਜਾਬ ਹੀ ਆਮ ਆਦਮੀ ਦਾ ਵੱਲ ਚਲਾ ਗਿਆ ਹੈ। ਔਰ ਆਉਣ ਵਾਲੇ ਸਮੇਂ 'ਚ ਕੰਮ ਵੀ ਜਦੋਂ ਦੇਖਿਆ ਕਿ ਮੈਂ ਬਹੁਤ ਅੱਛੇ ਹੋ ਰਹੇ ਨੇ, ਤੇ ਮੈਂ ਮੈਂ ਆਪਣਾ ਫੈਸਲਾ ਲਿਆ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਕਿਸੇ ਨੂੰ ਇਹਦੇ ਨਾਲ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਤੁਸੀਂ ਪਹਿਲਾਂ ਵੀ ਦੋ ਵਾਰ ਇਲੈਕਸ਼ਨ ਲੜ ਚੁੱਕੇ ਹੋ, ਲੇਕਿਨ ਜਿੱਤ ਪ੍ਰਾਪਤ ਨਹੀਂ ਹੋਈ। ਇਸ ਵਾਰ ਕੀ ਲੱਗਦਾ ਕਿ ਜਿੱਤ ਪ੍ਰਾਪਤ ਹੋਏਗੀ?
ਦੇਖੋ, ਪ੍ਰਯਾਸ ਕਰਨਾ ਹਰ ਇਨਸਾਨ ਦਾ ਫਰਜ਼ ਹੈਗਾ ਔਰ ਇਲੈਕਸ਼ਨ ਲੜਨਾ, ਇਲੈਕਸ਼ਨ ਦੇ ਵਿੱਚ ਹਾਰ ਜਿੱਤ ਇੱਕ ਪਾਰਟ ਆਫ ਇਲੈਕਸ਼ਨ ਹੈਗਾ, ਪਾਰਟ ਆਫ ਗੇਮ ਹੈਗਾ। ਇਸ ਕਰਕੇ ਜੋ ਹਾਰਦਾ ਹੈ ਉਹ ਜਿੱਤਦਾ ਹੈ ਔਰ ਜੋ ਜਿੱਤਦਾ ਹੈ, ਤੁਸੀਂ ਦੇਖਿਆ ਹੋਣਾ ਜਿਹੜੇ ਪਹਿਲਾਂ ਅੱਜ ਜਿਹੜੇ ਜਿੱਤੇ ਹਨ ਪਹਿਲਾਂ, ਅੱਜ ਉਹ ਹਾਰੇ ਨੇ। ਇਸ ਕਰਕੇ ਹਾਰ ਜਿੱਤ ਜਿਹੜੀ ਹੈਗੀ ਹੈ, ਇਹਦਾ ਕੋਈ ਮਤਲਬ ਇਹ ਹੈ ਇੱਕ ਪਾਰਟ ਆਫ ਇਲੈਕਸ਼ਨ ਹੈਗਾ, ਪਾਰਟ ਆਫ ਗੇਮ ਹੈਗੀ ਹੈ। ਜੋ ਲੜੇਗਾ ਉਹ ਜਿੱਤੇਗਾ।
ਅ, ਜੇ ਗੱਲ ਕੀਤੀ ਜਾਵੇ ਲੋਕ ਸਭਾ ਦੇ ਵਿੱਚ ਵੈਸਟ ਹਲਕੇ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਨੀਚੇ ਗਿਆ, ਕਿਉਂਕਿ ਸੋਲਾਂ ਹਜ਼ਾਰ ਵੋਟ ਹੀ ਜਿਹੜਾ ਮਿਲ ਪਾਈ ਸੀਗੀ। ਹੁਣ ਕਿਉਂਕਿ ਜਿਮਨੀ ਚੋਣਾਂ ਨੇ, ਜਿਮਨੀ ਚੋਣਾਂ ਦਾ ਰੁਖ ਥੋੜ੍ਹਾ ਅਲੱਗ ਹੋ ਸਕਦਾ ਹੈ, ਕਿਉਂਕਿ ਅ, ਇੱਥੇ ਕੈਬਨਿਟ ਮੰਤਰੀ ਵੀ ਆਣੇ ਨੇ, ਜਿਹੜੇ ਵਿਧਾਇਕ ਨੇ ਉਹਨਾਂ ਦੀ ਵੀ ਡਿਊਟੀ ਲਗਾਈ ਗਈ ਹੈ, ਤੇ ਕੀ ਲੱਗਦਾ ਇਸ ਵਾਰ ਜਿਹੜਾ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਕਰਨਗੇ ਜਾਂ ਫਿਰ ਜਿਸ ਤਰ੍ਹਾਂ ਲੋਕ ਸਭਾ 'ਚ ਉਹ ਪਰਿਣਾਮ ਸੀ ਉੱਦਾਂ ਦੇ ਨਿਕਲ ਕੇ ਆਉਣਗੇ ਸਾਹਮਣੇ?
ਪਿੱਛੇ ਜੋ ਇਲੈਕਸ਼ਨ ਲੋਕ ਸਭਾ ਦਾ ਹੋਇਆ, ਉਹ ਇਲੈਕਸ਼ਨ ਕੇਂਦਰ ਦੀ ਸਰਕਾਰ ਵਾਸਤੇ ਹੋਇਆ, ਕੇਂਦਰ ਦੀ ਸਰਕਾਰ ਬਣਾਉਣ ਵਾਸਤੇ ਹੋਇਆ। ਉਹਦਾ ਵਿਧਾਨ ਸਭਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਲੋਕੀ ਜਦੋਂ ਵੋਟ ਪਾਉਂਦੇ ਨੇ, ਵਿਧਾਨ ਸਭਾ ਵੇਲੇ ਹੋਰ ਰਿਜ਼ਲਟ ਆਉਂਦੇ ਨੇ ਔਰ ਲੋਕ ਸਭਾ ਵੇਲੇ ਰਿਜ਼ਲਟ ਹੋਰ ਆਉਂਦੇ ਨੇ, ਕਿਉਂਕਿ ਲੋਕਾਂ ਨੂੰ ਸਭ ਪਤਾ ਹੁੰਦਾ ਵੀ ਅਸੀਂ ਜਿਹੜਾ ਵੋਟ ਪਾਉਣਾ ਹੈਗਾ ਇਹ ਕਿਸ ਵਾਸਤੇ ਪਾ ਰਹੇ ਹਾਂ। ਔਰ ਹੁਣ ਜਿਹੜੇ ਲੋਕਾਂ ਨੇ ਵੋਟ ਪਾਉਣਾ, ਉਹਨਾਂ ਨੂੰ ਪਤਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਅਗਰ ਉਹਦਾ ਉਮੀਦਵਾਰ ਜਿੱਤੇਗਾ ਤੇ ਸਾਡੇ ਕੰਮ ਆ ਸਕੇਗਾ। ਜਿਹੜੇ ਦੂਜੇ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਆਪਣਾ ਆਪਣਾ ਜੋ ਕਰੋ ਕਰ ਸਕਦੇ ਹੋ, ਪਰ ਹੁਣ ਤੇ ਸਾਫ਼ ਨਜ਼ਰ ਆ ਰਿਹਾ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਜੇ ਉਹਨਾਂ ਦਾ ਵਿਧਾਇਕ ਜਿੱਤੇਗਾ ਤੇ ਉਹ ਕੰਮ ਕਰਾਏਗਾ। ਤੋ ਇਸ ਕਰਕੇ it is very clear ਕਿ ਜਨਤਾ ਨੇ ਤੈਅ ਕੀਤਾ ਕਿ ਅਸੀਂ ਉਹ ਵਿਧਾਇਕ ਬਣਾਉਣਾ ਜਿਹਦੀ ਸਰਕਾਰ ਹੈ, ਤਾਂ ਕਿ ਸਾਡੇ ਕੱਲ੍ਹ ਨੂੰ ਕੰਮ ਆ ਸਕੇ। ਕੋਈ ਵੀ ਨਹੀਂ ਚਾਹੇਗਾ ਕਿ ਮੈਂ ਐਸਾ ਵਿਧਾਇਕ ਬਣਾਵਾਂ ਜਿਹੜਾ ਸਾਡੇ ਕੱਲ੍ਹ ਨੂੰ ਕੰਮ ਨਾ ਕਰਾ ਸਕੇ, ਸਾਡੇ ਕੰਮ ਨਾ ਆ ਸਕੇ, ਸਾਡਾ ਵਿਕਾਸ ਨਾ ਕਰਾ ਸਕੇ। ਇਸ ਕਰਕੇ ਜੋ ਹੈ ਇਹ ਲੋਕ ਸਭਾ ਤੇ ਵਿਧਾਨ ਸਭਾ ਦਾ ਰਿਜ਼ਲਟ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਅ, ਲੰਬੇ ਸਮੇਂ ਤੋਂ ਤੁਸੀਂ ਰਾਜਨੀਤੀ ਤੋਂ ਜੁੜੇ ਹੋ, ਪਿਤਾ ਜੀ ਤੁਹਾਡੇ ਕੈਬਨਿਟ ਮੰਤਰੀ ਵੀ ਰਹੇ ਸੀ ਪੰਜਾਬ ਸਰਕਾਰ ਦੇ ਵਿੱਚ। ਕੀ ਲੱਗਦਾ ਹੈ ਕਿ ਕੀ ਕੁਛ ਇਸ ਤਰ੍ਹਾਂ ਦੇ ਗੁਣ ਹੋਣਗੇ ਕਿ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ, ਕਿਉਂਕਿ ਅ, ਚੁੰਨੀ ਲਾਲ ਭਗਤ ਜੀ ਜਦੋਂ ਕੈਬਨਿਟ ਮੰਤਰੀ ਬਣੇ, ਲੋਕਾਂ ਨੇ ਕਾਫੀ ਵੋਟ ਦਿੱਤੀ ਸੀ, ਤੇ ਇਸ ਵਾਰ ਤੁਹਾਨੂੰ ਵੋਟ ਕਰਨਗੇ ਇਸ ਤਰ੍ਹਾਂ ਲੋਕ?
ਕਿਉਂ ਨਹੀਂ ਕਰਨਗੇ? ਪਿਛਲੀ ਵਾਰ ਮੈਂ ਇਲੈਕਸ਼ਨ ਦੋ ਵਾਰ ਲੜਿਆ ਹੈ, ਇੱਕ ਵਾਰੀ ਸੈਂਤੀ ਹਜ਼ਾਰ ਵੋਟ ਪਈ, ਇੱਕ ਵਾਰੀ ਚੌਂਤੀ ਹਜ਼ਾਰ ਵੋਟ ਪਈ। ਸੋ ਇਹ ਵੋਟ ਤਾਂ ਪੈਂਦੀ ਹੈ ਕਿ ਇੰਨੀ ਐਂਟੀ ਵੇਵ 'ਚ, ਠੀਕ ਹੈ। ਸੋ ਇਸ ਕਰਕੇ ਜੋ ਆਦਮੀ ਕੰਮ ਕਰਦਾ, ਜੋ ਆਦਮੀ ਲੋਕਾਂ 'ਚ ਵਿਚਰਦਾ, ਜੋ ਆਦਮੀ ਲੋਕਾਂ ਨਾਲ ਪਿਆਰ ਕਰਦਾ, ਜੋ ਦੂਜਿਆਂ ਦਾ ਸਤਿਕਾਰ ਕਰਦਾ, ਉਹਨੂੰ ਲੋਕੀ ਵੋਟ ਪਾਉਂਦੇ ਨੇ। ਅੱਜ ਕੱਲ੍ਹ ਲੋਕੀ ਜਿਹੜੇ ਗਲਤ ਕੰਮ ਕਰਨ ਵਾਲਿਆਂ ਨੂੰ, ਮਾੜੇ ਕੰਮ ਕਰਨ ਵਾਲਿਆਂ ਨੂੰ ਪਸੰਦ ਨਹੀਂ ਕਰਦੇ। ਇਹ ਸਮਾਜ ਦਾ ਦਸਤੂਰ ਹੈ, ਚਾਹੇ ਕੋਈ ਵੀ ਸਮਾਜ ਹੋਵੇ, ਕੋਈ ਵੀ ਜਗ੍ਹਾ ਹੋਵੇ, ਕੋਈ ਵੀ ਦੇਸ਼ ਹੋਵੇ, ਹਰ ਜਗ੍ਹਾ ਲੋਕੀ ਅੱਛੇ ਆਦਮੀਆਂ ਨੂੰ ਪਸੰਦ ਕਰਦੇ ਨੇ, ਅੱਛੇ ਲੋਕਾਂ ਨੂੰ ਲਾਈਕ ਕਰਦੇ ਨੇ, ਅੱਛੇ ਲੋਕਾਂ ਦੀ ਸਪੋਰਟ ਕਰਦੇ ਨੇ।
ਅ, ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਤੇਰਾਂ ਵਿੱਚੋਂ ਸਿਰਫ ਤਿੰਨ ਹੀ ਗਰੰਟੀਆਂ ਪੂਰੀਆਂ ਕਰ ਪਾਏ ਨੇ। ਕਹਿੰਦੇ ਕਿ ਤਿੰਨ ਸੀਟਾਂ ਹੀ ਜਿੱਤ ਪਾਏ ਨੇ, ਦਸ ਤਾਂ ਹਾਰ ਗਏ ਸੀਗੇ, ਤੇ ਕਹਿੰਦੇ ਇਸ ਵਾਰ ਵੀ ਜਿਹੜਾ ਜਿਮਨੀ ਚੋਣ ਜਿਹੜਾ ਕਾਂਗਰਸ ਹੀ ਜਿੱਤ ਪਾਏਗੀ।
ਦੇਖੋ, ਕੋਈ ਵੀ ਅਗਰ ਆਦਮੀ ਆਪਣੇ ਮਨ 'ਚ ਕੋਈ ਆਸ਼ਾ ਪਾਲਦਾ ਹੈ, ਕੋਈ ਸੋਚ ਰੱਖਦਾ ਹੈ, ਉਹਦਾ ਰਾਈਟ ਹੈਗਾ, ਹੱਕ ਹੈਗਾ। ਅਸੀਂ ਕਿਸੇ ਦੇ ਭਰਮ ਨੂੰ ਤੋੜਨਾ ਨਹੀਂ ਚਾਹੁੰਦੇ, ਉਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ। ਦੇਖੋ, ਸਿੰਪਲ ਗੱਲ ਹੈ ਕਿ ਪਹਿਲੇ ਆਮ ਆਦਮੀ ਪਾਰਟੀ ਦਾ ਇੱਕ ਮੈਂਬਰ ਪਾਰਲੀਮੈਂਟ ਸੀ ਔਰ ਅੱਜ ਤਿੰਨ ਨੇ।
ਜੀ,
It is very clear ਕਿ ਉੱਥੇ ਜਿਹੜੀ ਹੈਗੀ ਹੈ ਇੱਕ ਤੋਂ ਤਿੰਨ ਐਮਪੀ ਬਣੇ ਨੇ, ਵਾਧਾ ਹੋਇਆ। ਔਰ ਉਹਦੇ ਬਾਅਦ ਕਿਉਂਕਿ ਲੋਕਾਂ ਨੇ ਵੋਟ ਪਾਉਣ ਲਈ ਉਹਨਾਂ ਦੇ ਕਿਤੇ ਨਾ ਕਿਤੇ ਮਨ 'ਚ ਹੈਗਾ ਸੀ ਕਿ ਜੋ ਸਰਕਾਰ ਕੇਂਦਰ 'ਚ ਬਣ ਰਹੀ ਹੈ ਉਹ ਬੀਜੇਪੀ ਦੀ ਬਣ ਰਹੀ ਹੈ, ਇਸ ਕਰਕੇ ਉਹਨਾਂ ਨੇ ਮਤਲਬ ਕਿ ਦੂਜੀਆਂ ਪਾਰਟੀਆਂ ਨੂੰ ਥੋੜ੍ਹਾ ਜਿਹਾ ਅਲੱਗ ਸੋਚ ਲੈ ਕੇ ਵੋਟਾਂ ਪਾਈਆਂ। ਪਰ ਹੁਣ ਜਿਹੜੀ ਹੈਗੀ ਹੈ ਵੋਟ ਇਹ ਪੰਜਾਬ ਸਰਕਾਰ ਵਾਸਤੇ ਪਾਈ ਜਾ ਰਹੀ ਹੈ। ਤੋ ਇਸ ਕਰਕੇ ਬਾਕੀ ਰਹੀ ਤਿੰਨ ਇੱਕ, ਤੇਰਾਂ ਤੋਂ ਤਿੰਨ ਆਈਆਂ ਨੇ, ਇਹ ਵੀ ਆਪਣੇ ਵੱਡੀ ਉਪਲਬਧੀ ਹੈਗੀ ਹੈ। ਔਰ ਕਾਂਗਰਸ ਪਹਿਲੇ ਅੱਠ ਸੀਟਾਂ ਸੀ, ਅੱਜ ਸੱਤ ਸੀਟਾਂ ਨੇ। ਆਪਣਾ ਤੇ ਝਾਤੀ ਮਾਰ ਲਓ ਮੰਜੇ ਥੱਲੇ ਕਿ ਅਸੀਂ ਪਹਿਲਾਂ ਅੱਠ ਐਮਪੀ ਸੀ ਤੇ ਹੁਣ ਸੱਤ ਨੇ। They are loser, we are gainer as a member of parliament. ਤੇ ਇਸ ਕਰਕੇ ਉਹਨਾਂ ਨੂੰ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ ਕਿ ਅਸੀਂ ਕੀ ਗੱਲ ਕਰ ਰਹੇ ਹਾਂ।
ਆਖਰੀ ਸਵਾਲ ਮੇਰਾ, ਪਿਛਲੀ ਵਾਰ ਜਦੋਂ ਜਿਮਨੀ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ, ਮੁੱਖ ਮੰਤਰੀ ਖੁਦ ਆਏ ਸੀ, ਅਰਵਿੰਦ ਕੇਜਰੀਵਾਲ ਜੀ ਖੁਦ ਆਏ ਸੀਗੇ। ਇਸ ਵਾਰ ਜਿਹੜਾ ਕਮਾਨ ਹੈ ਸੰਦੀਪ ਪਾਠਕ ਨੂੰ ਦਿੱਤੀ ਗਈ ਹੈ। ਮੁੱਖ ਮੰਤਰੀ ਆਏ ਹੁਸ਼ਿਆਰਪੁਰ ਆਏ ਪਰ ਜਲੰਧਰ ਨਹੀਂ ਆ ਰਹੇ, ਕੀ ਕਾਰਨ ਕੀ ਰਹੇ ਨੇ?
ਦੇਖੋ, ਇਲੈਕਸ਼ਨ ਜਦੋਂ ਵੀ ਲੜਦਾ ਕੋਈ ਪਾਰਟੀ ਲੜਦੀ ਹੈ, ਉਹਦੇ ਵਿੱਚ ਸਾਰੇ ਹੀ ਲੀਡਰ ਸਾਹਿਬਾਨ ਦਾ, ਸਾਰੇ ਹੀ ਵਲੰਟੀਅਰ ਸਾਹਿਬਾਨ ਦਾ ਸਹਿਯੋਗ ਹੁੰਦਾ ਹੈ, ਤਾਂ ਹੀ ਕਾਮਯਾਬੀ ਮਿਲਦੀ ਹੈ। ਸਾਰੀਆਂ ਪਾਰਟੀਆਂ ਆਪਣੇ ਵੱਲੋਂ ਪੂਰਾ ਜ਼ੋਰ ਪ੍ਰਯਾਸ ਕਰਦੇ ਨੇ ਔਰ ਇਸੇ ਤਰ੍ਹਾਂ ਜੋ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈਗੀ ਹੈ, ਇਹਦੇ ਵਿੱਚ ਸਾਰੇ ਹੀ ਵਲੰਟੀਅਰ, ਸਾਰੇ ਲੀਡਰ ਸਾਹਿਬਾਨ ਲੜ ਰਹੇ ਨੇ। ਹਰ ਆਦਮੀ ਆਪਣਾ ਆਪਣਾ ਰੋਲ ਅਦਾ ਕਰ ਰਿਹਾ। ਦੇਖੋ, ਮੁੱਖ ਮੰਤਰੀ is face of the party in state. ਉਹਦੇ ਬਾਅਦ ਸੰਦੀਪ ਪਾਠਕ ਜੀ ਸਾਡੇ ਹੈੱਡ ਆਫ ਦਾ ਸੰਗਠਨ ਨੇ, ਜਿਨ੍ਹਾਂ ਦਾ ਕੰਮ ਹੈ ਸੰਗਠਨ ਨੂੰ ਮਜ਼ਬੂਤ ਕਰਨਾ। ਅਸਲ ਦੇ ਵਿੱਚ ਇਲੈਕਸ਼ਨ ਜੋ ਹੈ ਉਹਨਾਂ ਦਾ ਹੀ ਲੜਾ ਰਹੇ ਨੇ ਤੇ ਬੜਾ ਅੱਛਾ ਲੜਿਆ ਜਾਏਗਾ। C M as a face of Punjab, ਲੋਕੀ ਬਹੁਤ ਉਹਨਾਂ ਨੂੰ ਪਿਆਰ ਕਰਦੇ ਨੇ, ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ ਔਰ ਉਹਨਾਂ ਨੇ ਵੀ ਆਉਣਾ ਹੈ ਔਰ ਉਹਨਾਂ ਨੇ ਵੀ ਆਉਣਾ ਹੈ, ਆਪਣੀਆਂ ਡਿਊਟੀਆਂ ਵੰਡੀਆਂ ਨੇ। ਇਸ ਕਰਕੇ ਇਹ 'ਚ ਕੋਈ ਗਲਤ ਗੱਲ ਨਹੀਂ। ਪਾਰਟੀ ਦਾ ਜੋ ਫੈਸਲਾ ਹੈ, they know how to work and which is good for the party.
ਬਿਲਕੁਲ, ਧੰਨਵਾਦ। ਸੋ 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 ਇਹ ਸਨ ਆਮ ਆਪ ਦੇ ਉਮੀਦਵਾਰ ਮਹਿੰਦਰ ਸਿੰਘ ਭਗਤ। ਇਹਨਾਂ ਨੇ ਕਿਹਾ ਹੈ ਕਿ ਜਿਹੜੇ ਮੁੱਖ ਮੰਤਰੀ ਨਾ ਆ ਰਹੇ ਨੇ, ਲੇਕਿਨ ਸੰਦੀਪ ਪਾਠਕ ਨੂੰ ਕਮਾਨ ਜ਼ਰੂਰ ਦਿੱਤੀ ਗਈ ਹੈ ਕਿਉਂਕਿ ਉਹ ਸੰਗਠਨ ਚਲਾ ਰਹੇ ਨੇ। ਤੇ ਦੂਸਰਾ ਇਹਨਾਂ ਨੇ ਕਿਹਾ ਹੈ ਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਕਿਹਨੂੰ ਵੋਟ ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।